ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਗੁਰੂ ਨਾਨਕ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ: ਬਾਬਾ ਅਣੀ ਰਾਏ, ਬਾਬਾ ਅਟਲ ਜੀ, ਬਾਬਾ ਗੁਰਦਿੱਤਾ ਜੀ, ਸੂਰਜਮਲ ਜੀ ਅਤੇ ਤੇਗਮਲ। ਗੁਰੂ ਹਰਗੋਬਿੰਦ ਸਾਹਿਬ ਦੇ ਜੀਂਦਿਆਂ ਹੀ ਉਹਨਾਂ ਦੇ ਤਿੰਨ ਸਪੁੱਤਰ ਅਕਾਲ ਚਲਾਣਾ ਕਰ ਗਏ ਸਨ, ਜਿਨ੍ਹਾਂ ਦੇ ਨਾਮ ਹਨ ਬਾਬਾ ਅਣੀ ਰਾਏ, ਬਾਬਾ ਅਟਲ ਜੀ ਤੇ ਬਾਬਾ ਗੁਰਦਿੱਤਾ ਜੀ। ਜਦੋਂ ਗੁਰਤਾ ਗੱਦੀ ਦੇਣ ਦਾ ਪ੍ਰਸ਼ਨ ਆਉਂਦਾ ਹੈ, ਸੂਰਜਮਲ ਜੋ ਸੀ, ਉਹ ਬਹੁਤ ਹੀ ਸੰਸਾਰਿਕ ਰੁਚੀ ਦਾ ਮਾਲਕ ਸੀ, ਸੰਸਾਰੀ ਕਾਰਜਾਂ ਵਿੱਚ ਜ਼ਿਆਦਾ ਉਲਝਿਆ ਰਹਿੰਦਾ ਸੀ, ਇਸ ਲਈ ਉਸ ਨੂੰ ਗੁਰਤਾ ਗੱਦੀ ਲਈ ਛੱਡ ਦਿੱਤਾ ਜਾਂਦਾ ਹੈ। ਤੇਗਮਲ ਜੀ, ਜੋ ਕਿ ਬਾਅਦ ਵਿੱਚ ਨੌਵੇਂ ਗੁਰੂ ਨਾਨਕ ਬਣਦੇ ਹਨ, ਗੁਰੂ ਤੇਗ ਬਹਾਦਰ ਜੀ ਬਣਦੇ ਹਨ, ਉਹ ਬਹੁਤ ਹੀ ਭਗਤੀ ਭਾਵਨਾ ਵਿੱਚ ਲੀਨ ਰਹਿੰਦੇ ਹਨ। ਇਸ ਲਈ ਉਹਨਾਂ ਨੂੰ ਵੀ ਉਸ ਵਕਤ ਗੁਰੂ ਸਾਹਿਬ ਗੁਰਤਾ ਗੱਦੀ ਤੋਂ ਅਲੱਗ ਰੱਖਣ ਦਾ ਫੈਸਲਾ ਕਰਦੇ ਹਨ। ਬਾਬਾ ਗੁਰਦਿੱਤਾ ਜੀ ਦੋ ਸਪੁੱਤਰ ਸਨ, ਧੀਰਮਲ ਅਤੇ ਹਰ ਰਾਏ ਜੀ। ਧੀਰਮਲ ਸੀ ਜੋ ਬਹੁਤ ਹੀ ਸ਼ੜਯੰਤਰਕਾਰੀ ਸੀ, ਇਸ ਲਈ ਗੁਰਤਾ ਗੱਦੀ ਲਈ ਹਰ ਰਾਏ ਜੀ ਨੂੰ ਯੋਗ ਸਮਝਿਆ ਜਾਂਦਾ ਹੈ। Guru Har Rai ji ਸ਼ਕਤੀ ਔਰ ਸ਼ਾਂਤੀ ਦੇ ਸੁਮੇਲ ਸਨ। ਬਹੁਤ ਵੱਡੇ ਯੋਧਾ ਸਨ ਔਰ ਉਹਨਾਂ ਦੀ ਫੌਜ ਵਿੱਚ 2200 ਘੋੜਸਵਾਰ ਹਰ ਵਕਤ ਤਿਆਰ ਬਰ ਤਿਆਰ ਰਿਹਾ ਕਰਦੇ ਸਨ। ਉਹ ਇੱਕ ਬਹੁਤ ਵੱਡੇ ਸ਼ਿਕਾਰੀ ਵੀ ਸਨ ਅਤੇ ਮਨ ਇਤਨਾ ਨਿਰਮਲ ਸੀ ਕਿ ਜਦੋਂ ਸ਼ਿਕਾਰ ਖੇਡਣ ਜਾਂਦੇ ਤਾਂ ਸ਼ਿਕਾਰ ਨੂੰ ਪਕੜ ਕੇ ਵਾਪਸ ਕੀਰਤਪੁਰ ਸਾਹਿਬ ਲਿਆਉਂਦੇ ਸੀ ਔਰ ਉੱਥੇ ਆਪਣੇ ਚਿੜੀਆ ਘਰ ਵਿੱਚ ਉਹਨਾਂ ਦਾ ਦਵਾ ਦਾਰੂ ਕਰਦੇ, ਉਹਨਾਂ ਦਾ ਪਾਲਣ ਪੋਸ਼ਣ ਕਰਦੇ, ਉਹਨਾਂ ਦੀ ਦੇਖ ਰੇਖ ਕਰਦੇ। ਹਰ ਰਾਏ ਸਾਹਿਬ ਮਹਾਰਾਜ ਦਾ ਮਨ ਇੰਨਾ ਨਿਰਮਲ ਸੀ, ਇੱਕ ਵਾਰੀ ਬਾਗ ਵਿੱਚ ਵਿਚਰਨ ਕਰ ਰਹੇ ਸਨ, ਉਹਨਾਂ ਦੇ ਚੋਲੇ ਨਾਲ ਅੜ ਕੇ ਇੱਕ ਫੁੱਲ ਟਹਿਣੀ ਤੋਂ ਗਿਰ ਜਾਂਦਾ ਹੈ ਤਾਂ ਉਹਨਾਂ ਦੀ ਅੱਖਾਂ ਨਮ ਹੋ ਜਾਂਦੀਆਂ ਹਨ। ਉਹਨਾਂ ਦਾ ਪ੍ਰਕਿਰਤੀ ਪ੍ਰਤੀ ਇੰਨਾ ਪਿਆਰ ਸੀ, ਇੰਨੀ ਮੁਹੱਬਤ ਉਹ ਪ੍ਰਕਿਰਤੀ ਨੂੰ ਕਰਦੇ ਸਨ। ਸ਼ਾਹਜਹਾਂ ਦੀ ਮੌਤ ਤੋਂ ਬਾਅਦ ਜਦੋਂ ਉਹਦੇ ਪੁੱਤਰਾਂ ਵਿੱਚ ਰਾਜ ਸਿੰਘਾਸਨ ਲਈ ਯੁੱਧ ਹੁੰਦਾ ਹੈ ਤਾਂ ਔਰੰਗਜ਼ੇਬ ਔਰ ਦਾਰਾ ਸ਼ਿਕੋਹ ਦਾ ਯੁੱਧ ਹੁੰਦਾ ਹੈ। ਔਰੰਗਜ਼ੇਬ ਦੀ ਸੈਨਾ ਦਾਰਾ ਸ਼ਿਕੋਹ ਦੀ ਸੈਨਾ ਦੇ ਪਿੱਛੇ ਲੱਗੀ ਹੁੰਦੀ ਹੈ। ਦਾਰਾ ਸ਼ਿਕੋਹ ਗੁਰੂ ਘਰ ਦਾ ਪ੍ਰੇਮੀ ਸੀ। ਉਹ ਗੁਰੂ ਹਰਿ ਰਾਏ ਮਹਾਰਾਜ ਅੱਗੇ ਬੇਨਤੀ ਕਰਦਾ ਹੈ ਕਿ ਮੇਰੀ ਮਦਦ ਕੀਤੀ ਜਾਏ। ਗੁਰੂ ਹਰਿ ਰਾਏ ਸਾਹਿਬ ਯੁੱਧ ਵਿੱਚ ਉਸ ਦੀ ਸਿੱਧੀ ਮਦਦ ਨਹੀਂ ਕਰਦੇ, ਲੇਕਿਨ ਬਿਆਸ ਨਦੀ ਦੇ ਕਿਨਾਰੇ ਫੌਜਾਂ ਭੇਜ ਕੇ ਔਰੰਗਜ਼ੇਬ ਦੀਆਂ ਫੌਜਾਂ ਨੂੰ ਰੋਕਦੇ ਹਨ। ਦਾਰਾ ਸ਼ਿਕੋਹ ਆਪਣੀ ਜਾਨ ਬਚਾ ਕੇ ਭੱਜ ਜਾਂਦਾ ਹੈ। ਪਰ ਔਰੰਗਜ਼ੇਬ ਜਦੋਂ ਦਿੱਲੀ ਦੇ ਤਖਤ ਤੇ ਵਿਰਾਜਮਾਨ ਹੁੰਦਾ ਹੈ ਤਾਂ ਇਸ ਗੱਲ ਨੂੰ ਭੁੱਲਦਾ ਨਹੀਂ ਹੈ। ਉਹ ਗੁਰੂ ਹਰਿ ਰਾਏ ਸਾਹਿਬ ਨੂੰ ਆਪਣੇ ਦਰਬਾਰ ਵਿੱਚ ਆਉਣ ਲਈ ਕਹਿੰਦਾ ਹੈ। ਗੁਰੂ ਹਰਿ ਰਾਏ ਸਾਹਿਬ ਉਸ ਨੂੰ ਜਵਾਬ ਭੇਜਦੇ ਹਨ ਕਿ ਮੈਂ ਯੁੱਧ ਦੇ ਮੈਦਾਨ ਵਿੱਚ ਤਾਂ ਤੈਨੂੰ ਮਿਲ ਸਕਦਾ ਹਾਂ, ਪਰ ਤੇਰੇ ਦਰਬਾਰ ਵਿੱਚ ਹਾਜ਼ਰ ਨਹੀਂ ਹੋ ਸਕਦਾ ਹਾਂ।
ਇੰਨੇ ਨੂੰ ਦਰਬਾਰ ਵਿੱਚ ਰਾਮ ਰਾਏ ਆ ਜਾਂਦੇ ਹਨ ਔਰ ਰਾਮ ਰਾਏ ਗੁਰੂ ਹਰਿ ਰਾਏ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਹਨ ਕਿ ਤੁਸੀਂ ਮੈਨੂੰ ਮੌਕਾ ਦਿਓ, ਮੈਂ ਔਰੰਗਜ਼ੇਬ ਦੇ ਸਵਾਲਾਂ ਦਾ ਜਵਾਬ ਉਸ ਦੇ ਦਰਬਾਰ ਵਿੱਚ ਜਾ ਕੇ ਦੇਵਾਂਗਾ। ਰਾਮ ਰਾਏ ਜੀ ਨੂੰ ਔਰੰਗਜ਼ੇਬ ਦੇ ਦਰਬਾਰ ਵਿੱਚ ਭੇਜ ਦਿੱਤਾ ਜਾਂਦਾ ਹੈ। ਰਾਮ ਰਾਏ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਪੁੱਜਦੇ ਹਨ, ਤਾਂ ਉਸ ਦੇ ਦਰਬਾਰ ਦੀ ਸ਼ਾਨੋ ਸ਼ੌਕਤ ਦੇਖ ਕੇ ਬਹੁਤ ਪ੍ਰਭਾਵਿਤ ਹੁੰਦੇ ਹਨ ਔਰ ਉਸ ਦੀ ਖੁਸ਼ਾਮਦ ਕਰਨ ਲੱਗ ਜਾਂਦੇ ਹਨ। ਔਰੰਗਜ਼ੇਬ ਦੇ ਕਹਿਣ ਤੇ ਰਾਮ ਰਾਏ ਕਰਾਮਾਤ ਵੀ ਦਿਖਾਉਂਦੇ ਹਨ। ਔਰੰਗਜ਼ੇਬ ਜਦੋਂ ਆਸਾ ਦੀ ਵਾਰ ਚੋਂ ਬਾਣੀ ਉਚਾਰਨ ਕਰਦਾ ਹੈ ਕਿ ਮਿੱਟੀ ਮੁਸਲਮਾਨ ਕੀ ਪੈਂਡੇ ਪਈ ਕੁਮਿਹਾਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ, ਔਰ ਇਤਰਾਜ਼ ਕਰਦਾ ਹੈ ਕਿ ਇਸ ਬਾਣੀ ਵਿੱਚ ਇਸਲਾਮ ਦਾ ਨਿਰਾਦਰ ਹੈ, ਮੁਸਲਮਾਨ ਦਾ ਨਿਰਾਦਰ ਹੈ, ਤਾਂ ਰਾਮ ਰਾਏ ਜੀ ਕਹਿੰਦੇ ਹਨ ਕਿ ਇਹ ਕਾਤਿਬ ਦੀ ਗਲਤੀ ਹੈ, ਦਰਅਸਲ ਮਿੱਟੀ ਬੇਈਮਾਨ ਕੀ ਹੈ। ਜਦੋਂ ਇਸ ਗੱਲ ਦਾ ਗੁਰੂ ਹਰਿ ਰਾਏ ਸਾਹਿਬ ਨੂੰ ਪਤਾ ਚੱਲਦਾ ਹੈ, ਤਾਂ ਗੁਰੂ ਰਾਮ ਰਾਏ ਨੂੰ ਉਹ ਸਿੱਖ ਧਰਮ ਚੋਂ ਬੇਦਖਲ ਕਰਦੇ ਹਨ ਔਰ ਗੁਰਤਾ ਗੱਦੀ ਤੋਂ ਅਲੱਗ ਕਰ ਦਿੰਦੇ ਹਨ। ਔਰੰਗਜ਼ੇਬ ਰਾਮ ਰਾਏ ਨੂੰ ਇੱਕ ਬੜੀ ਵੱਡੀ ਜਗੀਰ ਦੂਨ ਦੀ ਵੈਲੀ ਵਿੱਚ ਦਿੰਦਾ ਹੈ। ਅੱਜ ਵੀ ਉਸ ਦਾ ਡੇਰਾ ਦੇਹਰਾਦੂਨ ਵਿਖੇ ਸਥਿਤ ਹੈ ਔਰ ਉਸ ਤੋਂ ਇੱਕ ਸੰਪਰਦਾ ਚੱਲਦੀ ਹੈ, ਰਾਮ ਰਾਈਆ ਸੰਪਰਦਾ ਜਿਹਨੂੰ ਅਸੀਂ ਕਹਿੰਦੇ ਹਾਂ। ਗੁਰੂ ਹਰਿ ਰਾਏ ਸਾਹਿਬ ਕੀਰਤਪੁਰ ਵਿਖੇ ਜੋਤੀ ਜੋਤ ਸਮਾਉਂਦੇ ਹਨ ਅਤੇ ਗੁਰਤਾ ਗੱਦੀ ਬਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।